ਸਾਡੇ ਇਸ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਦਾ ਬਟਨ ਜ਼ਰੂਰ ਦਬਾਇਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਸਕੇ। ਅਤੇ ਸਾਡੇ ਵੀਡੀਓ ਕਿੱਦਾਂ ਲੱਗਦੇ ਨੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਜੀ। Thank you, ਧੰਨਵਾਦ ਜੀ।
ਕਰ ਰਹੀ ਪਹਿਲੀ ਵੂਮੈਨ ਕਬੱਡੀ ਲੀਗ ਦੇ ਨਾਲ ਜੁੜੇ ਹੋਏ ਮੇਨ ਸਪਾਂਸਰ ਸਰਦਾਰ ਬਲਕਾਰ ਸਿੰਘ ਜੀ ਘੁਮਾਣ ਤੇ ਅੰਤਰਰਾਸ਼ਟਰੀ ਕਬੱਡੀ ਕੋਚ ਸਰਦਾਰ ਗੁਰਮੇਲ ਸਿੰਘ ਜੀ ਦਿੜਬਾ, ਜਿਨ੍ਹਾਂ ਦਾ ਕਬੱਡੀ ਦੇ ਵਿੱਚ ਬਹੁਤ ਲੰਮਾ ਸਫ਼ਰ ਹੈ। ਅਸੀਂ ਆਪਣੇ ਦਰਸ਼ਕਾਂ ਦੇ ਨਾਲ ਉਹਨਾਂ ਦੀ ਗੱਲਬਾਤ ਕਰਵਾ ਰਹੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾ, ਬਹੁਤ ਬਹੁਤ ਸਵਾਗਤ ਹੈ ਪ੍ਰਧਾਨ ਜੀ ਤੁਹਾਡਾ।
Thank you ਜੀ।
ਕਬੱਡੀ ਦੇ ਵਿੱਚ ਤੁਹਾਡਾ ਬਹੁਤ ਲੰਮਾ ਸਫ਼ਰ ਹੈ, ਜਿਵੇਂ ਕਹਿੰਦੇ ਵੀ ਤੁਸੀਂ ਸਾਰੀ ਜ਼ਿੰਦਗੀ ਹੀ ਆਪਣੀ ਕਬੱਡੀ ਨੂੰ ਸਮਰਪਿਤ ਕੀਤੀ ਹੈ। ਇਹ ਪਹਿਲਾ ਵੂਮੈਨ ਕਬੱਡੀ ਟੂਰਨਾਮੈਂਟ ਜੋ ਹੋ ਰਿਹਾ ਹੈ, ਇੰਟਰਨੈਸ਼ਨਲ ਪੱਧਰ ਦਾ ਟੂਰਨਾਮੈਂਟ, ਇੱਕ ਪ੍ਰੋਫੈਸ਼ਨਲ ਟੂਰਨਾਮੈਂਟ ਹੋ ਰਿਹਾ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਟੂਰਨਾਮੈਂਟ?
ਇਹ ਜੋ ਸਭ ਤੋਂ ਪਹਿਲਾਂ ਕਬੱਡੀ ਸੰਘ, ਭਾਰਤੀ ਕਬੱਡੀ ਸੰਘ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕਰਕੇ ਇੱਕ ਲੜਕੀਆਂ ਲਈ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਲੜਕੀਆਂ ਲੜਕਿਆਂ ਦੇ ਵਿੱਚ ਕੋਈ ਫਰਕ ਨਹੀਂ ਰਿਹਾ। ਅਤੇ ਇਹ ਜੋ ਉਪਰਾਲਾ ਹੈ, ਇਹਦਾ ਆਉਣ ਵਾਲੇ ਸਮੇਂ ਵਾਸਤੇ ਪਲੇਅਰਾਂ ਲਈ ਬਹੁਤ ਹੀ ਲੰਬੇ ਸਮੇਂ ਲਈ ਰੁਜ਼ਗਾਰ ਵੀ ਜੁੜੇ ਹੋਏ ਨੇ, ਜੋ ਉਹਨਾਂ ਲਈ ਰੁਜ਼ਗਾਰ ਵੀ ਹੈ, ਰੁਜ਼ਗਾਰ ਦਾ ਸਾਧਨ ਵੀ ਹੈ, ਕਿਉਂਕਿ ਕਬੱਡੀ ਦੇ ਵਿੱਚ ਜ਼ਿਆਦਾ ਕਰਕੇ ਗਰੀਬ ਪਲੇਅਰ ਹੁੰਦੇ ਆ। ਉਹਨਾਂ ਦੇ ਸਾਧਨ ਵਾਸਤੇ ਜੇ ਉਹ ਸੰਘ ਨੇ ਉਪਰਾਲਾ ਕੀਤਾ, ਇਹ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਅਤੇ ਵਧਾਈ ਦੇ ਪਾਤਰ ਨੇ। ਅਤੇ ਜੋ ਅੱਜ ਇੱਥੇ ਟਰਾਇਲ ਚੱਲ ਰਹੇ ਨੇ, ਇਹਦੇ ਵਿੱਚੋਂ ਹਰਿਆਣੇ ਪੰਜਾਬ ਦੇ ਵਿੱਚੋਂ ਤਕਰੀਬਨ ਦੋ ਢਾਈ ਸੌ ਦੇ ਲੜਕੀ ਨੇ ਜਿਨ੍ਹਾਂ ਨੇ ਟਰਾਇਲ ਦਿੱਤੇ ਨੇ। ਉਹ ਬਹੁਤ ਹੀ ਅੱਛੀਆਂ ਲੜਕੀਆਂ ਨੇ, ਅੱਛੀਆਂ ਟੀਮਾਂ ਬਣਨਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਜੋ ਇਹ ਕੰਪੀਟੀਸ਼ਨ ਹੋਣੇ ਨੇ ਇੱਕੀ ਫਰਵਰੀ ਤੋਂ, ਉਹਦੇ ਸੰਬੰਧ ਦੇ ਵਿੱਚ ਇਹ ਬਹੁਤ ਹੀ ਤਕੜੇ ਕੰਪੀਟੀਸ਼ਨ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੰਡਿਆਂ ਵਿੱਚੋਂ ਕੋਈ ਘੱਟ ਨਹੀਂ ਰਹਿਣਗੀਆਂ, ਕਿਉਂਕਿ ਭਾਰਤ ਸਰਕਾਰ ਦਾ ਨਾਅਰਾ ਵੀ ਆ, ਬੇਟੀ ਪੜ੍ਹਾਓ, ਬੇਟੀ ਲਿਖਾਓ ਔਰ ਬੇਟੀ ਬਚਾਓ, ਨਾਲ ਬੇਟੀ ਖਿਡਾਓ।
ਇਹ ਸੀ ਗੁਰਮੇਲ ਸਿੰਘ ਜੀ ਪ੍ਰਧਾਨ ਅੰਤਰਰਾਸ਼ਟਰੀ ਕਬੱਡੀ ਕੋਚ, ਜਿਨ੍ਹਾਂ ਨੇ ਸਾਨੂੰ ਇਸ ਟੂਰਨਾਮੈਂਟ ਦੇ ਬਾਰੇ ਥੋੜ੍ਹਾ ਖੁੱਲ੍ਹ ਕੇ ਦੱਸਿਆ ਹੈਗਾ। ਹੁਣ ਮੇਰੇ ਨਾਲ ਨੇ ਸਰਦਾਰ ਬਲਕਾਰ ਸਿੰਘ ਜੀ ਘੁਮਾਣ, ਜੋ ਕਿ ਚਮਕੌਰ ਸਿੰਘ ਜੀ ਘੁਮਾਣ ਯੂਕੇ ਦੇ ਬ੍ਰਦਰ ਨੇ, ਜੋ ਦਿੜਬਾ ਦੇ ਵਿੱਚ ਵੀ ਬਹੁਤ ਵੱਡੇ ਪੱਧਰ 'ਤੇ ਕਬੱਡੀ ਕੱਪ ਨੂੰ ਸਪਾਂਸਰ ਕਰਦੇ ਨੇ ਅਤੇ ਇਸ ਕਬੱਡੀ ਦੇ ਲੀਗ ਦੇ ਓਨਰ ਨੇ, ਇੱਕ ਟੀਮ ਜਿਹੜੀ ਇਹ ਸਪਾਂਸਰ ਕਰ ਰਹੇ ਨੇ। ਘੁਮਾਣ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂ, ਧੰਨਵਾਦ ਜੀ। ਸਭ ਤੋਂ ਪਹਿਲਾਂ ਮੈਂ ਸਾ- ਸਾਰੀ ਕਬੱਡੀ ਟੀਮ ਦਾ, ਕਬੱਡੀ ਲੀਗ ਵਾਲੀ ਟੀਮ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜਿਹੜਿਆਂ ਦੇ ਉਪਰਾਲੇ ਨਾਲ ਅੱਜ ਇੱਥੇ ਆਪਣੇ ਕਬੱਡੀ ਦੇ ਟਰਾਇਲ ਹੋ ਰਹੇ ਨੇ ਕੁੜੀਆਂ ਦੇ, ਅਤੇ ਬਹੁਤ ਜ਼ਿਆਦਾ ਕੁੜੀਆਂ ਵੱਧ ਤੋਂ ਵੱਧ ਉਰੇ ਪਹੁੰਚੀਆਂ ਨੇ। ਅਤੇ ਸਾਨੂੰ ਵੀ ਪਰਮਾਤਮਾ ਦੀ ਕਿਰਪਾ ਨਾਲ, ਪ੍ਰਧਾਨ ਗੁਰਮੇਲ ਜੀ ਹੋਰਾਂ ਦੀ ਕਿਰਪਾ ਨਾਲ ਸਾਨੂੰ ਵੀ ਇੱਥੇ ਇੱਕ ਟੀਮ ਦਾ ਮੌਕਾ ਮਿਲਿਆ ਖਰੀਦਣ ਦਾ, ਜਿ- ਜਿਸ ਦਾ ਅਸੀਂ ਵੱਧ ਤੋਂ ਵੱਧ ਸਪੋਰਟ ਕਰ ਰਹੇ ਹਾਂ। ਪ੍ਰਧਾਨ ਨੂੰ ਅੱਗੇ ਵਾਸਤੇ ਵੀ ਇਹ ਕਹਿ ਰਹੇ ਹਾਂ ਵੀ ਜੇ ਕੋਈ ਆਪਣੀ ਟੀਮ ਇਹ ਲੀਗ ਇਸ ਵਾਰ ਥੋੜ੍ਹੀ ਜਿਹੀ ਡਾਊਨ ਹੈ, ਇਸ ਤੋਂ ਬਾਅਦ ਆਪਾਂ ਇਸ ਤੋਂ ਵੀ ਵਧੀਆ ਲੀਗ ਕਰਾਂਗੇ ਅਗਲੇ ਸਾਲ। ਆਉਣ ਵਾਲੇ ਸਮੇਂ 'ਚ ਹੋਰ ਵੀ ਵੱਧ ਤੋਂ ਵੱਧ ਪੈਸਾ ਲਾਵਾਂਗੇ, ਕੁੜੀਆਂ ਨੂੰ ਟ੍ਰੇਨਿੰਗ ਅੱਛੀ ਦੇਵਾਂਗੇ। ਪੰਜਾਬ 'ਚ ਵੀ ਪੰਜ ਮੈਚ ਹੋਣੇ ਨੇ, ਪੰਜ ਆਪਣੇ ਹਰਿਆਣੇ 'ਚ ਨੇ।
ਘੁਮਾਣ ਸਾਹਿਬ, ਇਹ ਜਦੋਂ ਪਹਿਲਾ ਕਬੱਡੀ ਟੂਰਨਾਮੈਂਟ ਹੋ ਰਿਹਾ ਹੈਗਾ ਇਹ ਲੜਕੀਆਂ ਦਾ, ਇਸ ਤੋਂ ਨੈਕਸਟ ਟਾਈਮ ਵੀ ਇਹ ਟੂਰਨਾਮੈਂਟ ਜਿਹੜਾ ਜਾਰੀ ਰਹਿਣਾ ਚਾਹੇਗਾ, ਕਿੰਨੀਆਂ ਟੀਮਾਂ ਇਸ ਟੂਰਨਾਮੈਂਟ ਦੇ ਵਿੱਚ ਭਾਗ ਲੈ ਰਹੀਆਂ ਨੇ?
ਇਸ ਵਾਰ ਆਪਣੀਆਂ ਛੇ ਟੀਮਾਂ ਲੈ ਰਹੀਆਂ ਨੇ ਜੀ ਅਤੇ ਦੋ ਟੀਮਾਂ ਹਰਿਆਣੇ ਹਰਿਆਣਾ ਵੱਲ ਦੀਆਂ ਨੇ, ਚਾਰ ਟੀਮਾਂ ਆਪਣੇ ਪੰਜਾਬੀਆਂ ਨੇ ਲਈਆਂ ਨੇ ਉੱਧਰ ਜੀ। ਉਹ 'ਚ ਆਪਣੀਆਂ ਦੋ ਦੋ ਟੀਮਾਂ ਦੇ ਤਾਂ ਅਸੀਂ ਓਨਰ ਹਾਂ ਜੀ। ਆਪਣੇ ਇੱਧਰੋਂ ਦਿੜਬਾ ਤੋਂ ਲਾ ਸੰਗਰੂਰ ਡਿਸਟ੍ਰਿਕਟ ਤੋਂ, ਹਾਂ, ਦਲਵੀਰ ਹੋ ਗਿਆ ਇੱਕ ਯੂਕੇ ਵਾਲਾ ਮੁੰਡਾ, ਇੱਕ ਟੀਮ ਉਹਨੇ ਲਈ ਆ, ਇੱਕ ਆਪਾਂ ਨੇ ਲਈ ਆ, ਇੱਕ ਕਰਨ ਘੁਮਾਣ ਹੋਰਾਂ ਨੇ ਲਈ ਆ ਜੀ, ਇੱਕ ਚਹਿਲ ਹੋਰਾਂ ਨੇ ਲਈ ਆ। ਚਾਰ ਚਾਰ ਟੀਮਾਂ ਤਾਂ ਆਪਾਂ ਪੰਜਾਬ ਨੇ ਖਰੀਦੀਆਂ ਨੇ ਜੀ। ਇਸ ਵਾਰ ਜੇ ਸਾਡਾ ਆਪਣਾ ਇਹ ਉਪਰਾਲਾ ਦਾ ਸਹਿਯੋਗ ਮਿਲਦਾ ਸਰਕਾਰ ਦਾ ਅਤੇ ਦਰਸ਼ਕਾਂ ਦਾ, ਅਗਲੀ ਵਾਰ ਅਸੀਂ ਇਸ ਤੋਂ ਵੀ ਵਧੀਆ ਲੀਗ ਕਰਾਵਾਂਗੇ, ਵੱਧ ਤੋਂ ਵੱਧ ਪੈਸੇ ਲਾਵਾਂਗੇ।
Thank you ਜੀ। ਇਹ ਸਨ ਸਰਦਾਰ ਬਲਕਾਰ ਸਿੰਘ ਜੀ ਘੁਮਾਣ, ਚਮਕੌਰ ਘੁਮਾਣ ਯੂਕੇ ਦੇ ਬ੍ਰਦਰ, ਜਿਨ੍ਹਾਂ ਨੇ ਇਸ ਵਰਲਡ ਕਬੱਡੀ ਲੀਗ ਦੇ ਵਿੱਚ ਇੱਕ ਟੀਮ ਸਪਾਂਸਰ ਕੀਤੀ ਹੈ। ਘੁਮਾਣ ਸਾਹਿਬ ਤੇ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.
ਬਾਹੇ ਹੋਏ ਕਲਰ ਟਿੱਬੇ ਮੈਦਾਨ ਉਹ ਛੱਡ ਦਿੱਤੇ, ਇਨਡੋਰ ਭਵਨਾਂ ਦੇ ਵਿੱਚ ਝੰਡੇ ਗੱਡ ਦਿੱਤੇ। ਹੁਣ ਥਾਂ ਉਹ ਪੱਧਰਾ ਜਾਂ ਮਲਮਲ ਵਰਗਾ ਹੁੰਦਾ ਏ, ਗੱਦਿਆਂ ਉੱਤੇ ਖੇਡਣ ਦਾ ਵੱਖਰਾ ਚਾਅ ਹੁੰਦਾ ਏ। ਹੁਣ ਨਾ ਚਬਕੇ ਪੈਣ ਪੈਰਾਂ ਵਿੱਚ ਵੱਜਿਆਂ ਰੋੜਾਂ ਦੇ, ਬਿੱਲੂ ਖੇਡ ਕਬੱਡੀ ਪੁੱਜ ਗਈ ਵਿੱਚ ਕਰੋੜਾਂ ਦੇ। ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਕਬੱਡੀ, ਜਿਹੜੀ ਕਿਸੇ ਸਮੇਂ ਪੰਜਾਬ ਦੇ ਪਿੰਡਾਂ ਦੇ ਵਿੱਚ ਖੇਡੀ ਜਾਂਦੀ ਸੀ, ਹੁਣ ਦੁਨੀਆ ਭਰ ਦੇ ਇਨਡੋਰ ਖੇਡ ਭਵਨਾਂ ਵਿੱਚ ਖੇਡੀ ਜਾਂਦੀ ਹੈ। ਮੁੰਡਿਆਂ ਨੇ ਜਿਸ ਇਸ ਖੇਡ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ, ਹੁਣ ਪੰਜਾਬ ਦੀਆਂ ਕੁੜੀਆਂ ਵੀ ਇਸ ਖੇਡ ਦੇ ਵਿੱਚ ਕਿਸੇ ਤੋਂ ਪਿੱਛੇ ਨਹੀਂ ਰਹੀਆਂ। ਪੰਜਾਬ ਦੀ ਖੇਡ ਕਬੱਡੀ ਨੂੰ ਵੱਡੇ ਪੱਧਰ 'ਤੇ ਪ੍ਰ ਪ੍ਰਫੁੱਲਤ ਕਰਨ ਵਾਲੀਆਂ ਖਿਡਾਰਨਾਂ ਦੇ ਵਿੱਚ ਇੱਕ ਨਾਮ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਲਿੱਦੜਾਂ ਦੀ ਮੁਟਿਆਰ ਸੁਖਦੀਪ ਕੌਰ ਸੁੱਖੀ ਦਾ ਵੀ ਆਉਂਦਾ ਹੈ, ਜਿਸ ਨੇ ਦੇਸ਼ ਵਿਦੇਸ਼ ਦੇ ਵਿੱਚ ਇਸ ਖੇਡ ਦੇ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ। ਅੱਜ ਅਸੀਂ ਉਸ ਖਿਡਾਰਨ ਨੂੰ ਤੁਹਾਡੇ ਰੂਬਰੂ ਕਰਵਾ ਰਹੇ ਹਾਂ। ਮੇਰੇ ਨਾਲ ਨੇ ਇਸ ਸਮੇਂ ਸੁਖਦੀਪ ਕੌਰ ਸੁੱਖੀ, ਜੋ ਕਿ ਜਿਹੜੀ ਕਬੱਡੀ ਲੀਗ ਹੋ ਰਹੀ ਆ ਉਸ ਦੇ ਟਰਾਇਲ ਦੇਣ ਦੇ ਲਈ ਸਾਡੇ ਕੋਲੇ ਪਹੁੰਚੇ ਹੋਏ ਨੇ। ਅਸੀਂ ਆਪਣੇ ਦਰਸ਼ਕਾਂ ਦੇ ਨਾਲ ਉਹਨਾਂ ਦੀ ਗੱਲਬਾਤ ਜਿਹੜੀ ਕਰਵਾ ਰਹੇ ਹਾਂਗੇ। ਸੁੱਖੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਸਭ ਤੋਂ ਪਹਿਲਾਂ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਸੁੱਖੀ, ਤੁਸੀਂ ਕਦੋਂ ਕਬੱਡੀ ਖੇਡਣੀ ਸ਼ੁਰੂ ਕੀਤੀ?
ਮੈਂ ਦੋ ਹਜ਼ਾਰ ਦਸ ਵਿੱਚ ਸਟਾਰਟ ਕੀਤੀ ਸੀ ਸਕੂਲ ਲੈਵਲ 'ਤੇ। ਉਸ ਤੋਂ ਬਾਅਦ ਮੈਂ ਕੁਲਵਿੰਦਰ ਕੋਚ ਅਤੇ ਮੈਡਮ ਜਸਕਰਨ ਕੌਰ ਲਾਡੀ ਕੋਲ ਜਗਤਪੁਰ ਅਕੈਡਮੀ 'ਚ ਖੇਡਣ ਲੱਗੀ ਹਾਂ ਅਤੇ ਜੋ ਵੀ ਅੱਜ ਮੈਂ ਇੱਥੋਂ ਤੱਕ ਪਹੁੰਚੀ ਹਾਂ, ਮੈਂ ਆਪਣੇ ਕੋਚ ਕੁਲਵਿੰਦਰ ਸਿੰਘ ਅਤੇ ਮੈਡਮ ਜਸਕਰਨ ਕੌਰ ਲਾਡੀ ਦੀ ਬਦੌਲਤ ਆ।
ਅੱਛਾ, ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਕਬੱਡੀ ਖੇਡਦਾ ਸੀ ਜਾਂ ਤੁਸੀਂ ਨਹੀਂ ਕਬੱਡੀ ਖੇਡਣੀ ਸ਼ੁਰੂ ਕੀਤੀ?
ਮੇਰੇ ਪਾਪਾ ਕਬੱਡੀ ਦੇ ਪਲੇਅਰ ਸੀਗੇ। ਉਸ ਤੋਂ ਬਾਅਦ ਉਹ ਪੰਜਾਬ ਪੁਲਿਸ 'ਚ ਜੋਬ ਕਰਨ ਲੱਗੇ। ਹੁਣ ਮੈਂ ਅਤੇ ਮੇਰਾ ਬ੍ਰਦਰ ਹੈ ਛੋਟਾ, ਅਸੀਂ ਦੋਨੋਂ ਹੀ ਕਬੱਡੀ ਖੇਡਦੇ ਹਾਂ।
ਸੁੱਖੀ, ਜਿਵੇਂ ਕਹਿੰਦੇ ਨੇ ਵੀ ਕੁੜੀਆਂ ਦਾ ਤਾਂ ਘਰੋਂ ਨਿਕਲਣੀ ਬਹੁਤ ਜਿਹੜਾ ਵੱਡੀ ਗੱਲ ਹੈਗੀ, ਮੁਸ਼ਕਲ ਜਿਹੜਾ ਜਿਸ ਤਰ੍ਹਾਂ ਦੇ ਪਿੰਡਾਂ ਦੇ ਹਾਲਾਤ ਹੁੰਦੇ ਨੇ ਔਖਾ ਹੈਗਾ। ਤੁਸੀਂ ਚੁੱਲ੍ਹਿਆਂ ਤੋਂ ਕਬੱਡੀ ਦੇ ਗਰਾਊਂਡਾਂ ਤੱਕ ਕਿਸ ਤਰ੍ਹਾਂ ਪਹੁੰਚੇ? ਉਹ ਸੰਘਰਸ਼ ਤੁਹਾਡਾ ਕਿਸ ਤਰ੍ਹਾਂ ਦਾ ਰਿਹਾ?
ਸਾਡੇ ਘਰ ਦੇ ਸਾਨੂੰ ਬਹੁਤ ਸਪੋਰਟ ਕਰਦੇ ਸੀ ਅਤੇ ਮੈਂ ਹੁਣ ਵੀ ਆਸ ਕਰਦੀ ਹਾਂ ਕਿ ਹਰੇਕ ਮਾਂ ਬਾਪ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰਨ ਅਤੇ ਉੱਚੇ ਲੈਵਲ ਤੱਕ ਪਹੁੰਚਣ ਦਾ ਉਹਨਾਂ ਨਾਲ ਸਾਥ ਦੇਣ।
ਤੁਸੀਂ ਹੁਣ ਤੱਕ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਕਬੱਡੀ ਖੇਡ ਚੁੱਕੇ ਹੋ ਜਾਂ ਕਿਸ ਲੈਵਲ ਤੱਕ ਤੁਸੀਂ ਕਬੱਡੀ ਜਿਹੜੀ ਇਹ ਖੇਡ ਚੁੱਕੇ ਹੋ?
ਅਸੀਂ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਹਾਂ। ਅਸੀਂ ਜੋ ਬਾਦਲ ਸਰਕਾਰ ਨੇ ਵਰਲਡ ਕੱਪ ਕਰਾਇਆ, ਉਹ ਬਹੁਤ ਵਧੀਆ ਸੀਗਾ ਕਿ ਉਹਦੇ ਵਿੱਚ ਹਰੇਕ ਪਲੇਅਰ ਨੂੰ ਮੌਕਾ ਮਿਲਿਆ ਅਤੇ ਅਸੀਂ ਮਲੇਸ਼ੀਆ, ਫਿਲਪਾਈਨ ਅਤੇ ਆਸਟ੍ਰੇਲੀਆ ਵਿੱਚ ਖੇਡ ਚੁੱਕੇ ਹਾਂ।
ਅੱਛਾ, ਹੁਣ ਤੱਕ ਤੁਸੀਂ ਕਿਹੜੇ ਕਿਹੜੇ ਟੂਰਨਾਮੈਂਟਾਂ ਦੇ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤੁਸੀਂ ਇੱਕ ਇੰਟਰਨੈਸ਼ਨਲ ਪੱਧਰ ਦੇ ਪਲੇਅਰ ਹੋ, ਕਿੰਨਾ ਕਿੰਨਾ ਟੂਰਨਾਮੈਂਟਾਂ 'ਤੇ ਹੁਣ ਤੱਕ ਤੁਹਾਨੂੰ ਜਿਹੜਾ ਸਰਵੋਤਮ ਜਾਫੀ ਰਹਿਣ ਦਾ ਮਾਣ ਪ੍ਰਾਪਤ ਹੋਇਆ?
ਮੇਰੇ ਪਿੰਡ ਦੇ ਕੋਲ ਸੀਗਾ ਪੱਡੇ ਪਿੰਡ ਟੂਰਨਾਮੈਂਟ, ਉੱਥੇ ਮੈਂ ਬੈਸਟ ਸਟੋਪਰ ਸੀਗੀ। ਹੋਰ ਘੱਗਿਆਂ ਦੇ ਵਿੱਚ ਟੂਰਨਾਮੈਂਟ ਹੋਇਆ ਸੀਗਾ, ਉੱਥੇ ਬੈਸਟ ਸਟੋਪਰ ਸੀ।
ਅੱਛਾ, ਆਪਾਂ ਨੇ ਦੇਖਿਆ ਹੈਗਾ ਪਿਛਲੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੀਨੀਅਰ ਨੈਸ਼ਨਲ ਸਰਕਲ ਸਟਾਈਲ ਜੋ ਚੰਡੀਗੜ੍ਹ ਪੰਜਾਬ ਦੇ ਵਿੱਚ, ਉਸ ਦੇ ਵੀ ਤੁਸੀਂ ਬੈਸਟ ਸਟਾਪਰ ਸੀ, ਉਹਦਾ ਤੁਸੀਂ ਜ਼ਿਕਰ ਨਹੀਂ ਕੀਤਾ।
ਹਾਂਜੀ, ਉਹਦੇ ਵਿੱਚ ਵੀ ਵਧੀਆ ਪਰਫੋਰਮੈਂਸ ਸੀਗੀ, ਉਹਦੇ ਵਿੱਚ ਵੀ ਮੈਂ ਬੈਸਟ ਸਟੋਪਰ ਸੀਗੀ।
ਹੁਣ ਤੱਕ ਕਿੰਨੇ ਮਾਣ ਸਨਮਾਨ ਤੁਹਾਨੂੰ ਇਸ ਕਬੱਡੀ ਦੀ ਬਦੌਲਤ ਮਿਲੇ?
ਇਸ ਕਬੱਡੀ ਨੇ ਮੈਨੂੰ ਬਹੁਤ ਕੁਛ ਦਿੱਤਾ ਹੈ, ਬਸ ਕੀ ਕਹਿ ਦਿਓ ਕਿ
ਇਹ ਜੋ ਕਬੱਡੀ ਲੀਗ ਵਿਸ਼ਵ ਕਬੱਡੀ ਸੰਘ ਇਸ ਸਮੇਂ ਕਰਵਾ ਰਿਹਾ ਹੈਗਾ, ਤੁਸੀਂ ਇਸ ਟੂਰਨਾਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ ਇੱਕ ਪਲੇਅਰ ਦੇ ਤੌਰ 'ਤੇ?
ਇਹ ਸਭ ਤੋਂ ਵਧੀਆ ਕੰਮ ਸਿਸਟਮ ਚੱਲਿਆ ਹੋਇਆ ਕਿ ਵਧੀਆ ਕੀਤਾ ਇਹਨਾਂ ਨੇ ਕਿ ਕੁੜੀਆਂ ਦੀ ਲੀਗ ਕਰਵਾਈ, ਕਿ ਮੁੰਡਿਆਂ ਦੀ ਪਹਿਲਾਂ ਲੀਗ ਕਰਵਾਈ ਗਈ ਸੀ, ਇਸੇ ਤਰ੍ਹਾਂ ਹੀ ਕੁੜੀਆਂ ਦੀ ਲੀਗ ਕਰਵਾਈ ਜਾ ਰਹੀ ਹੁਣ। ਸਭ ਤੋਂ ਵਧੀਆ ਚਾਂਸ ਹੈ ਕੁੜੀਆਂ ਨੂੰ।
ਆਪਣੇ ਜਿਹੜੇ ਤੁਹਾਡੇ ਸਰੋਤੇ ਨੇ ਜਾਂ ਜੋ ਬੱਚੀਆਂ ਕਬੱਡੀ ਦੇ ਨਾਲ ਜੁੜ ਰਹੀਆਂ ਨੇ, ਉਹਨਾਂ ਦੇ ਲਈ ਤੁਹਾਡਾ ਕੋਈ ਸੰਦੇਸ਼?
ਮੈਂ ਤਾਂ ਉਹਨਾਂ ਨੂੰ ਕਹੂੰਗੀ ਕਿ ਉਹ ਵਧੀਆ ਖੇਡਣ, ਉਹਨਾਂ ਦੇ ਪੇਰੈਂਟਸ ਵੀ ਉਹਨਾਂ ਦੀ ਵਧੀਆ ਸਪੋਰਟ ਕਰਨ।
Thank you ਸੁੱਖੀ। ਇਹ ਸੀ ਸਾਡੇ ਨਾਲ ਇੰਟਰਨੈਸ਼ਨਲ ਪਲੇਅਰ ਸੁਖਦੀਪ ਕੌਰ ਸੁੱਖੀ, ਜਿਸ ਨੇ ਵਰਲਡ ਕੱਪ ਵੀ ਖੇਡਿਆ ਹੈਗਾ ਅਤੇ ਵੱਖ ਵੱਖ ਦੇਸ਼ਾਂ ਦੇ ਵਿੱਚ ਵੀ ਜੋ ਆਪਣੀ ਖੇਡ ਦੇ ਜੌਹਰ ਦਿਖਾ ਚੁੱਕੇ ਨੇ, ਜਿਨ੍ਹਾਂ ਨੇ ਸਾਡੇ ਨਾਲ ਇਸ ਸਮੇਂ ਗੱਲਬਾਤ ਕੀਤੀ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਹੀ ਅਸੀਂ ਕਿਸੇ ਹੋਰ ਸਟਾਰ ਪਲੇਅਰ ਨੂੰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਾਡੇ ਚੈਨਲ ਦੇ ਉੱਤੇ। ਅਸੀਂ ਪਹੁੰਚੇ ਹੋਏ ਹਾਂਗੇ ਈਸਾਪੁਰ ਖੇੜੀ ਦੇ ਵਿੱਚ, ਜਿੱਥੇ ਵਿਸ਼ਵ ਕਬੱਡੀ ਸੰਘ ਕਰ ਆਉਣ ਵਾਲੇ ਦਿਨਾਂ ਦੇ ਵਿੱਚ ਕਬੱਡੀ ਲੀਗ ਕਰਵਾ ਰਿਹਾ। ਉਸ ਦੇ ਟਰਾਇਲ ਦੇਣ ਦੇ ਲਈ ਸਾਡੇ ਕੋਲੇ ਬਹੁਤ ਸਾਰੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਦੀਆਂ ਖਿਡਾਰਨਾਂ ਪਹੁੰਚੇ ਹੋਏ ਨੇ। ਇਸ ਸਮੇਂ ਮੇਰੇ ਨਾਲ ਨੇ ਕਰਮਜੀਤ ਕੌਰ ਕਰਮੀ, ਜੋ ਕਿ ਇੰਟਰਨੈਸ਼ਨਲ ਪੱਧਰ ਦੀ ਖਿਡਾਰਨ ਨੇ, ਉਹ ਵੀ ਇਸ ਟੂਰਨਾਮੈਂਟ ਦੇ ਵਿੱਚ ਆਪਣੇ ਟਰਾਇਲ ਦੇ ਰਹੇ ਨੇ। ਕਰਮੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਸਾਰੇ ਟੂਰਨਾਮੈਂਟ ਨੂੰ?
ਇਹ ਟੂਰਨਾਮੈਂਟ ਸਭ ਤੋਂ ਵਧੀਆ, ਬਹੁਤ ਵਧੀਆ ਕੀਤਾ ਗਿਆ। ਇੱਥੋਂ ਦੇ ਜਿਨ੍ਹਾਂ ਨੇ ਔਰਗਨਾਈਜ਼ ਆ, ਜਿਨ੍ਹਾਂ ਨੇ ਇਹ ਸਾਰੀ ਤਿਆਰੀ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜੋ ਪਲੇਅਰਾਂ ਲਈ ਇੱਕ ਵੱਧ ਤੋਂ ਵੱਧ ਵੀ ਕੁੜੀਆਂ ਲਈ ਇਹ ਸਾਰਾ ਕੁਝ ਮੰਚ ਤਿਆਰ ਕਰਦੇ ਆ।
ਕਰਮੀ, ਇੱਕ ਲੜਕੀ ਦਾ ਘਰ ਦੇ ਜਿਵੇਂ ਕਹਿੰਦੇ ਦਹਿਲੀਜ਼ ਤੋਂ ਬਾਹਰ ਨਿਕਲਣੀ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਇੱਕ ਕਬੱਡੀ ਖੇਡੀ ਹੈ, ਰਾਸ਼ਟਰੀ ਪੱਧਰ 'ਤੇ ਵੀ ਖੇਡੀ ਹੈ ਅਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਖੇਡਦੇ ਹੋ, ਅਤੇ ਤੁਹਾਨੂੰ ਤੁਹਾਡੇ ਪਰਿਵਾਰ ਦੀ ਜਾਂ ਕਿਹਦੀ ਕਿਹਦੀ ਸਪੋਰਟ ਰਹੀ ਇਹਦੇ ਲਈ?
ਮੈਨੂੰ ਮੇਰੇ ਪਰਿਵਾਰ ਦੀ ਸਾਰਿਆਂ ਦੇ ਦੀ ਸਪੋਰਟ ਰਹੀ ਹੈ। ਮੇਰਾ ਬ੍ਰਦਰ, ਮੈਂ ਮਦਰ ਅਤੇ ਸਿਸਟਰ ਐਂਡ ਫਾਦਰ ਨੇ ਸਾਰਿਆਂ ਦੀ ਮੈਨੂੰ ਸਪੋਰਟ ਕਰਦੇ ਆ। ਜਿੱਥੇ ਵੀ ਜਾਂਦੀ ਹਾਂ, ਮੇਰੇ ਨਾਲ ਜਾਂਦੇ ਆ। ਸਭ ਤੋਂ ਵੱਧ ਮੇਰੇ ਕੋਚ ਸਰ, ਜਿਹਨਾਂ ਨੇ ਸਾਨੂੰ ਤਿਆਰ ਕੀਤਾ ਵੀ ਇਹਨੂੰ ਬੱਚੀ ਨੂੰ ਮੈਨੂੰ ਘਰ ਚੋਂ ਬਾਹਰ ਨਿਕਲਣ ਲਈ ਮੈਨੂੰ ਤਿਆਰ ਕੀਤਾ ਵੀ ਇਸ ਬੱਚੀ ਨੂੰ ਬਾਹਰ ਲਿਆਂਦਾ ਜਾਵੇ, ਖੇਡਿਆ ਜਾਵੇ, ਅਤੇ ਉਸ ਨਾਲ ਮੇਰੇ ਘਰ ਦੇ ਸਪੋਰਟ ਵੀ ਬਹੁਤ ਕਰਦੇ।
ਤੁਸੀਂ ਪੰਜਾਬ ਦੇ ਵਿੱਚ ਪ੍ਰੋਫੈਸ਼ਨਲ ਤੌਰ ਤੇ ਕਿਸ ਅਕੈਡਮੀ ਜਾਂ ਕਲੱਬ ਲਈ ਖੇਡ ਰਹੇ ਹੋਗੇ?
ਅਸੀਂ ਮਹਿਣਾ ਕ ਲੈਂਡਮਾਰਕ ਕਲੱਬ ਮਹਿਣਾ ਵੱਲੋਂ ਖੇਡਦੇ ਹਾਂ ਅਤੇ ਸਾਡੇ ਸਪੋਂਸਰ ਸਰਦਾਰ ਬਲਵੀਰ ਸਿੰਘ ਜੀ ਐਂਡ ਸਰਦਾਰ ਬ ਬਚਿੱਤਰ ਸਿੰਘ ਜੀ, ਉਹ ਸਪੋਂਸਰ ਕਰਦੇ ਨੇ ਅਤੇ ਸਾਰਾ ਪਿੰਡ ਸਾਡੀ ਬਹੁਤ ਸਹਾਇਤਾ ਕਰਦਾ ਹੈ।
ਇਸ ਟੂਰਨਾਮੈਂਟ ਨੂੰ ਲੈ ਕੇ ਤੁਸੀਂ ਪੰਜਾਬ ਦੀਆਂ ਧੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਸ ਦੇ ਵਿੱਚ ਖੇਡ ਕੇ ਵੱਧ ਤੋਂ ਵੱਧ ਤਰੱਕੀ ਕਰਨ, ਇਸ ਵਿੱਚ ਬਹੁਤ ਨਾਮ ਹੈ ਅਤੇ ਹੋਰ ਵੀ ਵੱਧ ਤੋਂ ਵੱਧ ਜਿਹੜੀਆਂ ਕਿ ਛੋਟੀਆਂ ਬੱਚੀਆਂ ਹਨ ਜਾਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਮੌਕਾ ਦਿੱਤਾ ਜਾਵੇ।
Thank you. ਇਹ ਸੀ ਸਾਡੇ ਨਾਲ ਕਰਮਜੀਤ ਕੌਰ ਕਰਮੀ, ਜੋ ਲੈਂਡ ਮਾਰਗੇਜ ਮੋਗਾ ਮਹਿਣਾ ਦੀ ਟੀਮ ਦੇ ਲਈ, ਜਗਤਾਰ ਸਿੰਘ ਹੋਰਾਂ ਦੀ ਟੀਮ ਦੇ ਲਈ ਖੇਡਦੇ ਨੇ, ਜਿਨ੍ਹਾਂ ਨੇ ਜੋ ਇੱਥੇ ਟਰਾਇਲ ਦੇਣ ਦੇ ਲਈ ਪਹੁੰਚੇ ਹੋਏ ਨੇ। ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਜਿਹੜੇ ਵੀ ਰਾਸ਼ਟਰੀ ਜਾਂ ਅੰਤਰਰਾਸ਼ਟਰੀ ਖਿਡਾਰੀ ਖਿਡਾਰਨ ਇੱਥੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ। ਬਹੁਤ ਬਹੁਤ ਸਵਾਗਤ ਇੱਕ ਵਾਰ ਫਿਰ ਸਾਡੇ ਸਾਰੇ ਚੈਨਲ ਦੇ ਨਾਲ ਜੁੜੇ ਹੋਏ ਦਰਸ਼ਕਾਂ ਦਾ। ਅਸੀਂ ਪਹੁੰਚੇ ਹੋਏ ਆਂਗੇ ਜ਼ਿਲ੍ਹਾ ਜੀਂਦ ਦੇ ਈਸਾਪੁਰ ਖੇੜੀ ਦੇ ਵਿੱਚ, ਜਿੱਥੇ ਦਇਆਨੰਦ ਪਬਲਿਕ ਸਕੂਲ ਦੇ ਵਿੱਚ ਵਿਸ਼ਵ ਕਬੱਡੀ ਸੰਘ ਆਉਣ ਵਾਲੇ ਦਿਨਾਂ ਦੇ ਵਿੱਚ ਕਬੱਡੀ ਲੀਗ ਕਰਵਾ ਰਿਹਾ ਦੇ ਟਰਾਇਲ ਲੈਣ ਦੇ ਲਈ ਪੰਜਾਬ ਹਰਿਆਣਾ ਦੇ ਖਿਡਾਰਨ ਪਹੁੰਚੇ ਹੋਏ ਨੇ। ਇਸ ਸਮੇਂ ਮੇਰੇ ਨਾਲ ਨੇ ਜਸਵੀਰ ਕੌਰ ਰਿੰਕੂ, ਜੋ ਦੋ ਹਜ਼ਾਰ ਸੋਲਾਂ ਦੇ ਵਰਲਡ ਕੱਪ ਦੇ ਪੰਜਾਬ ਦੇ ਵੀ ਸਟਾਪਰ ਰਹੇ ਨੇ, ਤੇ ਗੱਲਬਾਤ ਕਰਦੇ ਹਾਂ ਰਿੰਕੂ ਦੇ ਨਾਲ। ਰਿੰਕੂ, ਬਹੁਤ ਬਹੁਤ ਸਵਾਗਤ ਹੈਗਾ।
ਸਤਿ ਸ਼੍ਰੀ ਅਕਾਲ ਭਾਈ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਾਰੇ ਇਸ ਵਰਤਾਰੇ ਟੂਰਨਾਮੈਂਟ ਨੂੰ?
ਭਾਜੀ ਵਧੀਆ, ਕੋਈ ਵਧੀਆ ਤਰੀਕੇ ਨਾਲ ਹੋ ਰਿਹਾ ਵਾ, ਟਰਾਇਲ ਹੋ ਰਹੇ ਨੇ ਸਾਰੇ ਪਲੇਅਰਾਂ ਦੇ, ਵਧੀਆ ਪਰਫੋਰਮੈਂਸ ਚੱਕੀ ਜਾਂਦੀ ਹੈ ਤਾਂ ਸਾਰੇ ਇੱਕ ਸਭ ਤੋਂ ਬੈਸਟ ਗੱਲ ਇਹ ਹੈ ਕਿ ਇਹਦੇ ਵਿੱਚ ਸਾਰੇ ਪਲੇਅਰਾਂ ਨੂੰ ਮੌਕਾ ਮਿਲ ਰਿਹਾ ਜੀ।
ਰਿੰਕੂ, ਇੱਕ ਲੜਕੀ ਨੂੰ ਕਬੱਡੀ ਦੇ ਖੇਤਰ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ? ਤੁਸੀਂ ਵਿਸ਼ਵ ਕੱਪ ਵੀ ਖੇਡੇ ਹੋਗੇ, ਤੇ ਤੁਸੀਂ ਇਸ ਵਰਤਾਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਭਾਜੀ ਮੁਸ਼ਕਲਾਂ ਤਾਂ ਦੇਖੋ ਵੀ ਹਰ ਇੱਕ ਸਫ਼ਰ ਦੇ ਵਿੱਚ ਹੀ ਆਉਂਦੀਆਂ ਨੇ, ਪਰ ਫਿਰ ਵੀ ਪ੍ਰੈਕਟਿਸ ਕਰਦੇ ਹਾਂ, ਚਲੋ ਜਿੱਦਾਂ ਵੀ ਚੱਲੀ ਜਾਂਦਾ ਸ।
ਪੰਜਾਬ ਦੇ ਵਿੱਚ ਤੁਸੀਂ ਕਿਸ ਟੀਮ ਦੇ ਨਾਲ ਜੁੜੇ ਹੋਏ ਹੋਗੇ ਤੇ ਹੁਣ ਤੱਕ ਕਿੱਥੇ ਕਿੱਥੇ ਕਬੱਡੀ ਖੇਡ ਚੁੱਕੇ ਹੋ?
ਭਾਈ ਮੈਂ ਸਟਾਰਟਿੰਗ ਹੀ ਭਿੱਖੀ ਤੋਂ, ਬਾਬਾ ਜੋਗੀ ਪੀਰ ਚਹਿਲ ਅਕੈਡਮੀ ਭਿੱਖੀ ਤੋਂ ਹੀ ਸਟਾਰਟ ਕੀਤਾ। ਅੱਜ ਕੱਲ੍ਹ ਵੀ ਉਹਨਾਂ ਸਰ ਨਾਲ ਬੋ ਸਰਦਾਰ ਬੋਧ ਸਿੰਘ ਭਿੱਖੀ ਆ ਜਿਹੜੇ, ਉਹਨਾਂ ਸਰ ਨਾਲ ਹੀ ਜੁੜੀ ਹੋਏ ਆ ਜੀ, ਉੱਥੇ ਹੀ ਖੇਡ ਰਹੇ ਹਾਂ ਜੀ।
ਬਹੁਤ ਬਹੁਤ ਸਵਾਗਤ ਹੈ ਰਿੰਕੂ ਤੁਹਾਡਾ ਸਾਡੇ ਚੈਨਲ ਦੇ ਉੱਤੇ।
ਸ thank you sir.
ਇਹ ਸੀ ਜਸਵੀਰ ਕੌਰ ਰਿੰਕੂ, ਜਿਸ ਨੇ ਵਰਲਡ ਕੱਪ ਦੇ ਵਿੱਚ ਵੀ ਆਪਣੀ ਖੇਡ ਦਿਖਾਈ ਹੈ ਤੇ ਹੁਣ ਇਹ ਪਹੁੰਚੇ ਹੋਏ ਨੇ ਈਸ਼ਾਪੁਰ ਖੇੜੀ ਦੇ ਵਿੱਚ, ਜਿੱਥੇ ਵਿਸ਼ਵ ਕਬੱਡੀ ਸੰਘ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਹੁਤ ਉੱਚ ਪੱਧਰ ਦਾ ਕਬੱਡੀ ਟੂਰਨਾਮੈਂਟ ਕਰਵਾ ਰਿਹਾ ਹੈਗਾ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਬਹੁਤ ਬਹੁਤ ਧੰਨਵਾਦ ਜੀ।